ਸ਼੍ਰੋਮਣੀ ਅਕਾਲੀ ਦਲ ਵੱਲੋਂ ਫੇਰ ਇੱਕ ਵਾਰ ਜਿਹੜੀ ਹੈਗੀ ਹੈ ਭਰਤੀ ਮੁਹਿੰਮ ਜਿਹੜੀ ਹੈਗੀ ਸ਼ੁਰੂਆਤ ਕਰ ਦਿੱਤੀ ਗਈ ਹੈ ਤੇ ਕਾਫੀ ਦਿਨ ਹੋ ਗਏ ਨੇ ਇਸ ਦੀ ਸ਼ੁਰੂਆਤ ਹੋਈ ਨੂੰ, ਤੇ ਅੱਜ ਪਟਿਆਲਾ ਦੇ ਬਡੂੰਗਰ ਇਲਾਕੇ ਦੇ ਵਿੱਚ ਜਿਹੜੀ ਹੈਗੀ ਇਸ ਦੀ ਪਹਿਲੀ ਸ਼ੁਰੂਆਤ ਕੀਤੀ ਗਈ ਹੈ। ਜ਼ਿਲ੍ਹਾ ਪ੍ਰਧਾਨ ਅਮਿਤ ਸਿੰਘ ਰਾਠੀ ਜਿਹੜੇ ਹੈਗੇ ਨੇ, ਉਹ ਮੌਜੂਦ ਨੇ ਸਾਡੇ ਨਾਲ। ਰਾਠੀ ਸਾਹਿਬ, ਸ਼ੁਰੂਆਤ ਕਰ ਦਿੱਤੀ ਗਈ ਹੈ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਹੈਗੀ ਭਰਤੀ ਮੁਹਿੰਮ ਦੀ, ਤੇ ਅੱਜ ਹੁਣ ਜਿਹੜੀਆਂ ਪਰਚੀਆਂ ਜਿਹੜੀਆਂ ਹੈਗੀਆਂ ਭਰਤੀਆਂ ਸ਼ੁਰੂ ਹੋ ਗਈਆਂ ਨੇ। ਕਿੰਨੇ ਕੁ ਨੌਜਵਾਨਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ?
ਦੇਖੋ, ਬੇਨਤੀ ਹੈ ਕਿ ਤੇ ਜਿਹੜੀ ਭਰਤੀ ਮੁਹਿੰਮ ਸ਼ੁਰੂਆਤ ਹੋਈ ਸੀ, ਸ਼ੁਰੂਆਤ 20 ਜਨਵਰੀ ਨੂੰ ਕੀਤੀ ਗਈ ਸੀ। ਪਾਰਟੀ ਦੇ ਐਕਟਿੰਗ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਭੂੰਦੜ ਤੇ ਵਰਕਿੰਗ ਕਮੇਟੀ ਦੇ ਦਿਸ਼ਾ ਨਿਰਦੇਸ਼ਾਂ ਤੇ ਭਰਤੀ ਸ਼ੁਰੂ ਹੋਈ ਹੈ, 30 ਦਿਨ ਚੱਲਣੀ ਹੈ। ਇਹ 'ਚ ਡੈਲੀਗੇਟ ਚੁਣ, ਮੈਂਬਰਸ਼ਿਪ, ਮੁੱਢਲੀ ਮੈਂਬਰਸ਼ਿਪ ਬਣਾਈ ਜਾਊਗੀ, ਫਿਰ ਡੈਲੀਗੇਟ ਚੁਣੇ ਜਾਣਗੇ, ਡੈਲੀਗੇਟ ਜ਼ਿਲ੍ਹੇ ਦੇ ਡੈਲੀਗੇਟ, ਹਲਕੇ ਦੇ ਤੇ ਪੰਜਾਬ ਦੇ। ਤੇ ਜੋ ਪਾਰਟੀ ਦਾ ਹੁਕਮ ਹੈ ਵਰਕਿੰਗ ਕਮੇਟੀ ਦਾ ਕਿ 1 ਮਾਰਚ ਦੇ ਤਕਰੀਬਨ ਲਗਭਗ ਜਾ ਕੇ ਪਾਰਟੀ ਦਾ ਡੈਮੋਕ੍ਰੈਟਿਕ ਤਰੀਕੇ ਨਾਲ ਪ੍ਰਧਾਨ ਚੁਣ ਲਿੱਤਾ ਜਾਵੇਗਾ, ਕਿਉਂਕਿ ਜੋ ਲੰਮੇ ਸਮੇਂ ਤੋਂ ਪਿੱਛੇ ਕੁਝ ਲੋਕ ਕਹਿ ਰਹੇ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬਦਲ ਕੇ ਪ੍ਰਧਾਨ ਹੋਰ ਬਣਾਉਣਾ ਚਾਹੀਦਾ ਹੈ, ਤਾਂ ਖੁੱਲ੍ਹਾ ਮੈਦਾਨ ਹੈ। ਅੱਜ ਪੰਜਾਬ ਦੇ ਵਿੱਚ ਕੋਈ ਵੀ ਬੰਦਾ ਮੈਂਬਰਸ਼ਿਪ ਭਰ ਕੇ ਡੈਲੀਗੇਟ ਬਣਾ ਕੇ ਡੈਮੋਕ੍ਰੈਟਿਕ ਤਰੀਕੇ ਨਾਲ ਪਾਰਟੀ ਪ੍ਰਧਾਨ ਚੁਣ ਸਕਦਾ। ਸੰਵਿਧਾਨ ਹੈ ਪਾਰਟੀ ਦਾ, ਉਹਦੇ ਤਹਿਤ ਅੱਜ ਇੱਥੇ ਸਾਡੇ ਐਮਸੀ ਦੇ ਕੈਂਡੀਡੇਟ ਸ਼੍ਰੋਮਣੀ ਅਕਾਲੀ ਦਲ ਦੇ ਕਰਨ ਗਿੱਲ ਜੀ, ਵਾਰਡ ਨੰਬਰ 54 ਤੋਂ ਦੀਪਕ ਪ੍ਰਧਾਨ ਜੀ, ਸਾਰਾ ਦੀ ਜਿਹੜੀ ਟੀਮ ਹੈ, ਇਹਨਾਂ ਨੇ ਅੱਜ ਇੱਥੇ ਦਾਸ ਨੂੰ ਬੁਲਾਇਆ ਕਿ ਮੈਂਬਰਸ਼ਿਪ ਦੀ ਸ਼ੁਰੂਆਤ ਆਪਾਂ ਇਕੱਠੇ ਹੋ ਕੇ ਕਰੀਏ, ਕਿਉਂਕਿ ਪੰਜਾਬ ਦਾ ਹਰੇਕ ਵਰਗ, ਧਰਮ ਤੇ ਜਾਤ ਦਾ ਬੰਦਾ ਅੱਜ ਕੇਵਲ ਵਿਸ਼ਵਾਸ ਕਰਦਾ ਸ਼੍ਰੋਮਣੀ ਅਕਾਲੀ ਦਲ ਦੀ ਵਿਚਾਰਧਾਰਾ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਕੀਤੇ ਕੰਮ ਤੇ ਖਾਸ ਕਰਕੇ ਜਿਹੜਾ ਬਾਲਮੀਕ ਸਮਾਜ ਹੈ, ਦੇਸ਼ ਦੇ ਵਿੱਚ ਪਹਿਲੀ ਵਾਰ ਸਰਦਾਰ ਸਾਬਕਾ ਮੁੱਖ ਮੰਤਰੀ, ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਭਗਵਾਨ ਵਾਲਮੀਕੀ ਦਾ ਤੀਰਥ ਬਣਾਇਆ ਪੂਰੇ ਦੇਸ਼ ਦੇ ਲਈ। ਦੁਨੀਆ ਭਰ ਦੇ ਲੋਕ ਉੱਥੇ ਨਤਮਸਤਕ ਹੁੰਦੇ ਨੇ ਤੇ ਜਿਹੜੇ ਤਰਲੋਕੀ ਦੇ ਮਾਲਕ ਭਗਵਾਨ ਵਾਲਮੀਕੀ ਦਾ ਸਥਾਨ ਸ਼ੁੱਧ ਸੋਨੇ ਦੀ ਮੂਰਤੀ ਨਾਲ ਜਿਹੜਾ ਸਥਾਪਿਤ ਕੀਤਾ ਸੀ, ਉਹਦੇ ਸਾਰੇ ਧਰਮਾਂ ਦੇ ਅਕੀਦਾ ਰੱਖਣ ਵਾਲੇ ਬੰਦਿਆਂ ਨੂੰ ਸ਼੍ਰੋਮਣੀ ਅਕਾਲੀ ਦਲ ਬੁੱਕਲ 'ਚ ਲੈ ਕੇ ਚੱਲਦਾ ਹੈ ਤੇ ਪੰਜਾਬ ਤੇ ਪੰਜਾਬੀਆਂ ਦੀ ਡਿਵੈਲਪਮੈਂਟ ਲਈ ਤਤਪਰ ਰਹਿਣ ਵਾਲੀ ਵਿਚਾਰਧਾਰਾ ਨੂੰ ਅੱਜ ਸਮਰਥਨ ਦੇਣ ਲਈ, ਉਹਨੂੰ ਹਮਾਇਤ ਦੇਣ ਲਈ ਅੱਜ ਸਾਰਾ ਇਹ ਵਾਰਡ ਨੰਬਰ 54 ਬਡੂੰਗਰ ਤੋਂ ਸਾਰੇ ਨੌਜਵਾਨ ਜਾਂ ਵੀਰ ਭਾਈ ਮਾਈਆਂ ਇਕੱਠੇ ਹੋਏ ਨੇ ਤੇ ਇਹ ਡਰਾਈਵ ਦਿਨ ਬ ਦਿਨ ਵੱਧਦੀ ਜਾਣੀ।
ਅਕਸਰ ਇਹ ਦੇਖਿਆ ਜਾਂਦਾ ਕਿ ਹੁਣ ਭਰਤੀ ਤੇ ਸ਼ੁਰੂ ਕਰ ਲਿੱਤੀ ਹੈਗੀ ਹੈ, ਜਿਹੜਾ ਭਰਤੀ ਹੋਈ, ਚਾਹੇ ਐਮਸੀ ਹੈਗਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਜਾਂ ਕੋਈ ਹੋਰ ਵੀ ਅਹੁਦੇਦਾਰ ਹੈਗਾ, ਉਹ ਉਹਨੂੰ ਜਦੋਂ ਹੋ ਜਾਂਦੀ ਹੈ, ਭਰਤੀ ਹੋ ਜਾਂਦੀ ਹੈ, ਸਾਰਾ ਕੁਝ ਵੱਧ ਤੋਂ ਵੱਧ ਕੰਮ ਕਰਦਾ ਹੈ, ਪਰ ਉਹਨੂੰ ਬਾਅਦ ਦੇ ਵਿੱਚ ਦਰਕਿਨਾਰ ਕਰਕੇ, ਉਹਨੂੰ ਹੋਰ ਕਿਤੇ ਕਰਕੇ ਤੇ ਨਵੇਂ ਬੰਦੇ ਨੂੰ ਲਿਆ ਕੇ ਖੜਾ ਕਰ ਦਿੱਤਾ, ਉਹਨੂੰ ਕਿਸ ਤਰ੍ਹਾਂ ਤੁਸੀਂ ਹੈਂਡਲ ਕਰੋਗੇ?
ਕਹਿੰਦੇ ਹੱਥ ਕੰਗਣ ਨੂੰ ਆਰਸੀ ਕੀ, ਪੜ੍ਹੇ ਲਿਖੇ ਨੂੰ ਫਾਰਸੀ ਕੀ। ਆ ਤੁਹਾਡੀ ਗੱਲ ਦਾ ਜਵਾਬ ਕਰਨ ਗਿੱਲ ਜੀ ਸਾਹਮਣੇ ਖੜੇ ਨੇ। ਇਹ ਨੌਜਵਾਨ ਨੇ ਬਹੁਤ ਲੰਮੇ ਸਮੇਂ ਅਕਾਲੀ ਦਲ ਦੇ ਵਿਦਿਆਰਥੀ ਵਿੰਗ 'ਚ ਮੇਰੇ ਨਾਲ ਕੰਮ ਕੀਤਾ, ਫਿਰ ਇਹਨਾਂ ਯੂਥ ਵਿੰਗ 'ਚ ਕੰਮ ਕੀਤਾ ਕਰਨ ਸਾਹਨੀ ਦੀ ਟੀਮ ਦੇ ਵਿੱਚ। ਅੱਜ ਪਾਰਟੀ ਨੂੰ ਪੁੱਛੋ, ਘਰੇ ਬੈਠੇ ਨੂੰ ਟਿਕਟ ਨਾਲ ਨਵਾਜਿਆ। ਉਹ ਵੱਖਰਾ ਵਿਸ਼ਾ ਹੈ ਕਿ ਪ੍ਰਸ਼ਾਸਨ ਨੇ ਅੱਜ ਜਿਹੜਾ ਹਾਊਸ ਬਣਾਇਆ ਪਟਿਆਲੇ, ਤੁਸੀਂ ਉੱਥੇ ਡੀਸੀ ਦਫ਼ਤਰ ਸ਼ਾਮਲ ਸੀ ਉਦੋਂ, ਕਿਸ ਤਰੀਕੇ ਨਾਲ ਕਾਗਜ਼ ਪਾੜੇ ਗਏ, ਕਿਸ ਤਰੀਕੇ ਨਾਲ ਨੌਜਵਾਨਾਂ ਤੇ ਪਰਚੇ ਦਰਜ ਕੀਤੇ ਗਏ, ਕਿਵੇਂ ਬੀਬੀਆਂ ਦੇ ਕਿਹੜੇ ਸਥਾਨਾਂ ਤੋਂ ਕਾਗਜ਼ ਖਿੱਚ ਕੇ ਕੱਢ ਕੇ ਬੇਪੱਤੀ ਕੀਤੀ ਗਈ। ਪੰਜਾਬ ਦੇ ਵਿੱਚ ਦਸਤਾਰਾਂ ਲਾਹੀਆਂ ਗਈਆਂ ਉਸ ਦਿਨ। ਪਟਿਆਲੇ ਦੀ ਡੀਸੀ ਅੱਜ ਵੀ ਬਹੁਤ ਹੀ, ਮਤਲਬ ਕਿ ਮੈਂ ਹੈਰਾਨ ਰਹਿ ਜਾਂਦਾ ਕਿ ਆਈਏਐਸ ਆਫੀਸਰ ਅੱਜ ਵੀ ਸੀਟ ਤੇ ਬੈਠੀ ਹੈ, ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਪਟਿਆਲੇ ਦੇ ਐਸਐਸਪੀ ਸਾਹਿਬ ਨੇ ਅੱਜ ਤੱਕ ਕਾਰਵਾਈ ਨਹੀਂ ਕੀਤੀ। ਆਹ ਜਿਹੜਾ ਹਾਊਸ ਬਣਾਇਆ, ਇਹ ਹਾਊਸ ਇੱਕ ਲੋਕਤੰਤਰ ਦੇ ਮੱਥੇ ਤੇ ਕਲੰਕ ਹੈ। ਜਿਹਦਾ ਵੀ ਜਿਹੜਾ ਮੇਅਰ ਬਣਿਆ, ਉਹ ਨੈਤਿਕ ਤੌਰ ਤੇ ਹਾਊਸ ਛੱਡ ਦੇਣਾ ਚਾਹੀਦਾ। ਜਿਸ ਤਰੀਕੇ ਨਾਲ ਹਾਊਸ ਪਟਿਆਲੇ ਦੀ ਧਰਤੀ ਤੇ ਬਣਿਆ, ਇਹ ਵੀ ਕਲੰਕ ਹੈ ਇੱਕ। ਤੇ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਪਿੱਛੇ ਕਰ ਦਿੱਤਾ ਜਾਂਦਾ, ਕਰਨ ਗਿੱਲ ਉਹਦਾ ਗਵਾਹ ਹੈ ਕਿ ਇਹਨੂੰ ਪਾਰਟੀ ਨੇ ਟਿਕਟ ਦਿੱਤੀ। ਜੇ ਕਿਤੇ ਡੈਮੋਕ੍ਰੇਟਿਕ ਤਰੀਕੇ ਨਾਲ ਇਲੈਕਸ਼ਨ ਹੋਈ ਹੁੰਦੀ ਤੇ ਇਸ ਨੌਜਵਾਨ ਨੇ ਹਾਊਸ 'ਚ ਚੁਣ ਕੇ ਜਾਣਾ, ਸਾਨੂੰ ਪੂਰਾ ਵਿਸ਼ਵਾਸ ਹੈ ਇਸ ਗੱਲ ਦਾ।
ਤੇ ਜਿਸ ਤਰ੍ਹਾਂ ਕਿ ਤੁਸੀਂ ਗੱਲ ਕੀਤੀ ਹੈ ਕਿ ਹਾਂ ਵੀ ਕਾਗਜ਼ ਪਾੜੇ ਗਏ ਨੇ, ਮੈਂ ਉਸੇ ਸਵਾਲ ਤੇ ਆਨਾ ਕਿ ਤੁਹਾਡੇ ਹੀ ਅਕਾਲੀ ਦਲ ਦਾ ਕੋਈ ਯੂਥ ਦਾ ਜਨਰਲ ਸੈਕਟਰੀ ਹੈਗਾ ਹੈ ਤੇ ਉਸਨੇ ਉਸ ਵੱਲੋਂ ਕੋਈ ਕਿਸੇ ਲੜਕੇ ਦੇ ਉੱਪਰ ਕਿਰਪਾਨਾਂ ਵਗੈਰਾ ਦਾ ਹਮਲਾ ਕੀਤਾ ਹੈ। ਉਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਕਿ ਉਸ ਨੂੰ ਪਾਰਟੀ ਚੋਂ ਕੱਢਿਆ ਜਾਏਗਾ ਜਾਂ ਉਸ ਦੇ ਉੱਪਰ ਕੋਈ ਕਾਰਵਾਈ ਕੀਤੀ ਜਾਏ? ਕੀ ਗੱਲ ਸੀ ਉਹ ਮੇਨ ਸਾਰੀ?
ਨਹੀਂ, ਪਹਿਲੀ ਗੱਲ ਤਾਂ ਪਾਰਟੀ ਚੋਂ ਕੱਢਿਆ ਉਹਨੂੰ ਜਾਂਦਾ ਜਿਹਦੇ ਟਿੰਟਡ ਹੋਵੇ। ਉਸ ਨੌਜਵਾਨ ਨੇ ਵੀ ਐਮਸੀ ਦੀ ਟਿਕਟ ਦੇ ਕੇ ਕਾਗਜ਼ ਭਰਨ ਦੀ ਕੋਸ਼ਿਸ਼ ਕੀਤੀ। ਜਿਹੜੇ ਤੁਸੀਂ ਮੁੰਡੇ ਦੀ ਗੱਲ ਕਰਦੇ ਹੋ, ਮੈਂ ਉਹ ਵੀਡੀਓ ਸੁਣੀ ਆ, ਕੋਈ ਇੱਥੇ ਮੁੰਡਾ ਕੋਈ ਗੁਰਮੀਤ ਸੋਢੀ ਹੈ ਸ਼ਾਇਦ ਕੋਈ, ਹਰਮੀਤ, ਅੱਛਾ ਜੀ। ਉਹਨੇ ਉੱਥੇ ਪ੍ਰਸ਼ਾਸਨ ਦੇ ਓਹਲੇ ਹੋ ਕੇ ਉਹ ਮੁੰਡੇ ਦੇ ਕਾਗਜ਼ ਪਾੜੇ, ਉਹਦੇ ਨਾਲ ਬਦਖੋਈ ਕੀਤੀ, ਬਦਤਮੀਜ਼ੀ ਕੀਤੀ। ਦੇਖੋ, ਉਹਨੇ ਬਾਅਦ ਦੀ ਗੱਲਾਂ ਨੇ, ਹਮਲਾ ਕਿਹਨੇ ਕੀਤਾ ਤਫਤੀਸ਼ ਦਾ ਵਿਸ਼ਾ ਹੈ। ਪਰ ਮੈਂ ਤਾਂ ਇੱਕ ਗੱਲ 'ਚ ਲੈਣ, ਮੈਂ ਤਾਂ ਸੁਣੀ ਦੀ ਗੱਲਬਾਤ, ਉਹ ਮੁੰਡੇ ਦਾ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਆ ਉਸ ਨੌਜਵਾਨ ਨੇ। ਦੇਖੋ, ਵਿਚਾਰਧਾਰਾ ਨਾਲ ਲੜਨਾ ਚਾਹੀਦਾ। ਤੁਸੀਂ ਜਿਹੜੀ ਵਿਚਾਰਧਾਰਾ ਲੈ ਕੇ ਚੱਲੇ ਹੋ ਖਾਲਿਸਤਾਨ ਦੇ, ਤੁਹਾਨੂੰ ਮੁਬਾਰਕ ਹੈ। ਸ਼੍ਰੋਮਣੀ ਅਕਾਲੀ ਦਲ ਪੰਜਾਬੀਆਂ ਦੀ ਪਾਰਟੀ ਹੈ, ਇਹ 'ਚ ਹਿੰਦੂ ਵੀ ਹੈ, ਸਿੱਖ ਵੀ ਨੇ, ਈਸਾਈ ਵੀ ਨੇ। ਸ਼੍ਰੋਮਣੀ ਅਕਾਲੀ ਦਲ ਕੇਵਲ ਡਿਵੈਲਪਮੈਂਟ ਦੇ ਮੁੱਦੇ ਤੇ ਪੰਜਾਬ ਦੇ ਲੋਕਾਂ ਦੀ ਸੇਵਾ ਕਰਦਾ ਲੰਮੇ ਸਮੇਂ ਤੋਂ। ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਾਗਜ਼ ਪਾੜੇ ਗਏ, ਤੇ ਕਾਗਜ਼ ਪਾੜਨ ਲੱਗੇ ਉਹ ਨੌਜਵਾਨ ਜਿਹੜਾ ਉੱਤੇ ਲਾਂਛਨ ਲਾ ਰਿਹਾ, ਉਹਨੂੰ ਮੈਂ ਦੱਸਣਾ ਚਾਹੁੰਦਾ ਕਿ ਛੋਟੇ ਵੀਰ, ਸਹਿਜ ਮੱਕੜ 10,000 ਵੋਟਾਂ ਲੈ ਕੇ ਇਲੈਕਸ਼ਨ ਲੜਿਆ ਸੀ ਪਟਿਆਲੇ ਸ਼ਹਿਰ ਚੋਂ ਯੂਥ ਅਕਾਲੀ ਦਲ ਦੀ। ਤੂੰ ਜਿਹਦੀ ਗੱਲ ਕਰਨ ਦੀ ਕੋਸ਼ਿਸ਼ ਕਰਦਾ, ਤੇਰੀ ਪਾਰਟੀ ਨੇ 60 ਨਗਰ ਨਿਗਮ ਦੀ ਐਮਸੀ ਦੀ ਚੋਣਾਂ ਹੋਈਆਂ, ਇੱਕ ਵੀ ਕਾਗਜ਼ ਨਹੀਂ ਭਰਿਆ, ਤੇ ਤੂੰ ਉੱਥੇ ਪ੍ਰਸ਼ਾਸਨ ਦੇ ਓਹਲੇ ਹੋ ਕੇ ਸਾਡੇ ਅਕਾਲੀ ਦਲ ਦੇ ਕੈਂਡੀਡੇਟਾਂ ਦੇ ਕਾਗਜ਼ ਪਾੜਦਾ ਫਿਰਦਾ। ਜਾਤੀ ਤੂੰ, ਤੇਰੇ ਕੋਲ ਜਾਤੀ ਉਹਦੇ ਨਾਲ ਕੋਈ ਕਿੜ ਹੋਣੀ ਤਾਂ ਤੂੰ ਪ੍ਰਸ਼ਾਸਨ ਦੇ ਓਹਲੇ ਹੋ ਕੇ ਕੱਢਦਾ। ਤਾਂ ਦੇਖੋ, ਮੈਨੂੰ ਨਹੀਂ ਪਤਾ ਉਹਦੇ ਨਾਲ ਕੀ ਕੀ ਹੋਇਆ, ਉਹ ਕਾਨੂੰਨ ਦਾ ਵਿਸ਼ਾ, ਕਾਨੂੰਨ ਨੇ ਤਫਤੀਸ਼ ਕਰਨੀ ਹੈ। ਪਰ ਉਹ ਨੌਜਵਾਨ ਨੂੰ ਮੈਂ ਬਹੁਤ ਜਾਤੀ ਤੌਰ ਤੇ ਜਾਣਦਾ, ਉਹਨੇ ਵਿਦਿਆਰਥੀ ਵਿੰਗ 'ਚ ਵੀ ਕੰਮ ਕੀਤਾ। 10,000 ਵੋਟਾਂ ਲੈ ਕੇ ਜਿਹੜਾ ਇਲੈਕਸ਼ਨ ਲੜਿਆ ਹੋਵੇ, ਤਿੰਨ ਪੀੜ੍ਹੀਆਂ ਪਰਿਵਾਰ ਪਟਿਆਲੇ ਵਸਿਆ ਹੋਵੇ, ਉਹਦੀ ਕਿਰਦਾਰ ਕੁਸ਼ੀ ਕਰਨਾ ਚਾਹੁੰਦੇ ਹੋ ਤੁਸੀਂ? ਸਹੀ ਗੱਲ ਕਰੋ, ਤੁਸੀਂ ਪੰਜਾਬ 'ਚ ਅੱਗ ਨਾ ਲਾਓ, ਤੁਸੀਂ ਪੰਜਾਬ ਦੇ ਲੋਕਾਂ ਦੀ ਡਿਵੈਲਪਮੈਂਟ ਦੀ ਗੱਲ ਕਰੋ। ਤੁਸੀਂ 60 ਸੀਟਾਂ ਤੋਂ ਇੱਕ ਵੀ ਕੈਂਡੀਡੇਟ ਨਹੀਂ ਲੜਾ ਸਕੇ। 60 ਸੀਟਾਂ 'ਤੇ ਤੁਹਾਡੀ ਪਾਰਟੀ ਕੈਂਡੀਡੇਟ ਨਹੀਂ ਖੜਾ ਕਰ ਸਕੀ, ਤੁਸੀਂ ਕਿੱਥੇ ਖੜੋ? ਸ਼੍ਰੋਮਣੀ ਅਕਾਲੀ ਦਲ ਦੇ 58 ਕੈਂਡੀਡੇਟ ਮੈਦਾਨ 'ਚ ਉਤਾਰੇ ਸੀ।
ਯੂਥ ਅਕਾਲੀ ਦਲ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਵੀ ਮੌਜੂਦ ਨੇ, ਕਰਮਵੀਰ, ਕਿਸ ਤਰ੍ਹਾਂ ਦੇਖਦੇ ਹੋ ਕਿ ਲੜਕਿਆਂ ਦੇ ਉੱਪਰ, ਯੂਥ ਦੇ ਜਿਹੜੇ ਲੜਕਿਆਂ ਦੇ ਉੱਪਰ ਇਲਜ਼ਾਮ ਲੱਗਦੇ ਹੋਏ ਨਜ਼ਰ ਆ ਰਹੇ ਨੇ? ਭਰਤੀ ਮੁਹਿੰਮ ਵੀ ਸ਼ੁਰੂ ਹੋ ਗਈ ਹੈ ਤੇ ਉੱਪਰੋਂ ਇਲਜ਼ਾਮ ਵੀ ਲੱਗਣੇ ਸ਼ੁਰੂ ਹੋ ਗਏ ਨੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਇਹ ਸ਼ੁਰੂ ਤੋਂ ਜਿਹੜੀ ਸਰਕਾਰਾਂ ਦੀ ਰਾਜਨੀਤੀ ਰਹੀ ਆ, ਜਦੋਂ ਜਦੋਂ ਪੰਜਾਬ ਦੇ ਵਿੱਚ ਸਰਕਾਰ ਬਣੀ ਆ, ਹਮੇਸ਼ਾ ਨੌਜਵਾਨਾਂ ਦਾ ਸਭ ਤੋਂ ਵੱਡਾ ਰੋਲ ਰਿਹਾ।
ਅੱਜ ਲੋਕ ਸਮਝਦੇ ਨੇ ਵੀ ਅੱਜ ਜਿਹੜਾ ਨੌਜਵਾਨ ਆ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਫਿਰ ਮੁੜ ਕੇ ਉਸੇ ਉਸੇ ਲੀਹ ਤੇ ਅੱਜ ਖੜਾ ਹੋ ਰਿਹਾ। ਤਾਂ ਇਹ ਸਰਕਾਰਾਂ ਹਮੇਸ਼ਾ ਹੀ ਕੁਛ ਨਾ ਕੁਛ ਚੱਲਦਾ ਰਹਿੰਦਾ ਵੀ ਨੌਜਵਾਨਾਂ ਨੂੰ ਬਲੇਮ ਕਰਕੇ, ਬਲੇਮ ਗੇਮ ਕਰਕੇ, ਕਿਉਂਕਿ ਜਿੰਨੀਆਂ ਸਰਕਾਰਾਂ ਆਈਆਂ ਨੌਜਵਾਨਾਂ ਨਾਲ ਹਮੇਸ਼ਾ ਧੋਖਾ ਹੋਇਆ। ਚਾਹੇ ਕਾਂਗਰਸ ਸਰਕਾਰ ਸੀਗੀ, 17 ਦੇ ਵਿੱਚ ਸਰਕਾਰ ਬਣੀ ਤਾਂ ਨੌਜਵਾਨਾਂ ਲਈ ਕੁਛ ਨਹੀਂ ਕੀਤਾ। ਅੱਜ ਜੇ ਕੋਈ ਸਰਕਾਰ ਜਾਂ ਕੋਈ ਪ੍ਰਧਾਨ ਵਚਨਬੱਧ ਰਿਹਾ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਰਹੇ ਨੇ।
ਕਿੰਨੇ ਕੁ ਭਰਤੀ ਹੁਣ ਜਿਹੜੀ ਹੈਗੀ ਹੈ ਪਟਿਆਲੇ ਦੇ ਯੂਥ ਦੀ ਜਿਹੜੀ ਸਭ ਤੋਂ ਜ਼ਿਆਦਾ, ਕਿਉਂਕਿ ਮੰਨੀ ਜਾ ਰਹੀ ਕਿ ਅਕਾਲੀ ਦਲ ਨਾਲ ਯੂਥ ਸਭ ਤੋਂ ਜ਼ਿਆਦਾ ਜੁੜਦਾ ਹੋਇਆ ਨਜ਼ਰ ਆਉਂਦਾ ਹੈ। ਕਿੰਨੀ ਕੁ ਭਰਤੀ ਸ਼ੁਰੂ ਹੋ ਗਈ ਆ, ਆ ਰਹੇ ਨੇ ਨੌਜਵਾਨ ਭਰਤੀ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਪੂਰੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਸਭ ਤੋਂ ਵੱਧ ਭਰਤੀ ਪੰਜਾਬ ਦੇ ਵਿੱਚ ਪਟਿਆਲੇ ਜ਼ਿਲ੍ਹੇ ਵਿੱਚ ਹੋਊਗੀ। ਨੌਜਵਾਨ ਪੱਬਾਂ ਭਾਰ ਆ ਯੂਥ ਦੀ। ਹਰ ਅਸੀਂ ਦਿਨ ਰਾਤ ਹਰ ਗਲੀ ਘਰ ਦੇ ਵਿੱਚ ਜਾ ਕੇ ਯੂਥ ਨੂੰ ਨਾਲ ਜੋੜਾਂਗੇ, ਨਾਲ ਲੈ ਕੇ ਚੱਲਾਂਗੇ।
ਸੋ ਬਿਲਕੁਲ ਜ਼ਿਲ੍ਹਾ ਪ੍ਰਧਾਨ ਅਮਿਤ ਸਿੰਘ ਰਾਠੀ ਤੇ ਯੂਥ ਦੇ ਜਿਹੜੇ ਪ੍ਰਧਾਨ ਕਰਨਵੀਰ ਸਿੰਘ ਇੱਥੇ ਮੌਜੂਦ ਨੇ। ਇਹਨਾਂ ਦਾ ਕਹਿਣਾ ਕਿ ਯੂਥ ਜਿਹੜਾ ਹੈਗਾ ਸਭ ਤੋਂ ਜ਼ਿਆਦਾ ਜਿਹੜੀ ਹੈ ਭਰਤੀ ਉਹਨਾਂ ਯੂਥ ਦੀ ਹੋਵੇਗੀ। ਪਟਿਆਲਾ ਜ਼ਿਲ੍ਹੇ ਦੇ ਵਿੱਚ ਸਭ ਤੋਂ ਜ਼ਿਆਦਾ ਯੂਥ ਦੀ ਭਰਤੀ ਕੀਤੀ ਜਾਏਗੀ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜੇ ਸਰਕਾਰ ਨੇ ਤਸ਼ੱਦਦ ਕਰਦੀ ਹੈ ਉਸ ਤੇ ਵੀ ਨੱਥ ਪਾਏਗੀ ਜੇ ਅਗਲੀ ਸਰਕਾਰ ਜਿਹੜੀ ਹੈਗੀ ਅਕਾਲੀ ਦਲ ਦੀ ਹੀ ਬਣੇਗੀ। ਪਟਿਆਲਾ ਤੋਂ ਕੈਮਰਾਮੈਨ ਗੁਰਪ੍ਰੀਤ ਦੇ ਨਾਲ ਕੁਲਵਿੰਦਰ ਕੁਮਾਰ ਦੀ ਰਿਪੋਰਟ।